ਸਤਿ ਸ਼੍ਰੀ ਅਕਾਲ ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਅਸੀਂ ਰਾਜਸਥਾਨ ਟੂਰ ਤੇ ਹਾਂ ਤੇ ਰਾਜਸਥਾਨ ਦੇ ਵੱਖ-ਵੱਖ ਸ਼ਹਿਰਾਂ ਦਾ ਟੂਰ ਕਰਦੇ ਅੱਜ ਅਸੀਂ ਅਲਵਰ ਪਹੁੰਚੇ ਸੀ ਤੇ ਇੱਥੇ ਪਤਾ ਲੱਗਿਆ ਕਿ ਸੰਤ ਮਸਕੀਨ ਸਿੰਘ ਜੀ ਉਹਨਾਂ ਦਾ ਗੁਰਦੁਆਰਾ ਸਾਹਿਬ ਆ ਇੱਥੇ, ਤੇ ਅਸੀਂ ਅੱਜ ਉਸ ਗੁਰਦੁਆਰੇ ਦੇ ਦਰਸ਼ਨ ਕਰਨ ਆਏ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਇਹ ਗੁਰਦੁਆਰਾ ਸਾਹਿਬ ਜਿਹੜਾ ਅਲਵਰ ਦਾ ਬਾਈਪਾਸ ਆ, ਉਸ ਬਾਈਪਾਸ ਤੇ ਸੁਸ਼ੋਭਿਤ ਆ ਤੇ ਇਹ ਤੁਸੀਂ ਬਾਈਪਾਸ ਦੇ ਬਾਹਰਲੇ ਪਾਸਿਓਂ ਗੁਰਦੁਆਰਾ ਸਾਹਿਬ ਦਾ ਵਿਊ ਦੇਖ ਰਹੇ ਹੋ ਤੇ ਆਪਾਂ ਅੰਦਰੋਂ ਵੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਆਓ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ। ਇਹ ਕਾਫੀ ਵੱਡਾ ਜਿਹੜਾ ਗੁਰਦੁਆਰਾ ਸਾਹਿਬ ਇੱਥੇ ਬਣਿਆ ਹੋਇਆ ਹੈ, ਇਹਦਾ ਬਹੁਤ ਖੁੱਲ੍ਹਾ ਡੁੱਲ੍ਹਾ ਇਹ ਜਗ੍ਹਾ ਹੈ। ਸੰਤ ਮਸਕੀਨ ਸਿੰਘ ਜੀ ਉਹਨਾਂ ਦਾ ਜਿਹੜਾ ਜਨਮ ਆ ਉਹ ਲਹਿੰਦੇ ਪੰਜਾਬ ਦੇ ਵਿੱਚ ਹੋਇਆ ਸੀ ਤੇ ਮਾਈਗ੍ਰੇਟ ਹੋ ਕੇ ਉਹਨਾਂ ਦਾ ਪਰਿਵਾਰ ਅਲਵਰ ਦੇ ਨੇੜੇ ਇੱਕ ਪਿੰਡ ਦੇ ਵਿੱਚ ਵਸਿਆ ਤੇ ਉਸ ਤੋਂ ਬਾਅਦ ਉਹ ਅਲਵਰ ਸ਼ਹਿਰ ਦੇ ਵਿੱਚ ਰਹਿਣ ਲੱਗੇ। ਤੇ ਦੋਸਤੋ, ਇਹ ਉਹੀ ਬਾਈਪਾਸ ਤੁਸੀਂ ਸਾਹਮਣੇ ਤੋਂ ਦੇਖ ਰਹੇ ਹੋ ਜਿਹੜਾ ਬਾਹਰੋਂ ਜਿੱਥੋਂ ਤੁਹਾਨੂੰ ਵਿਊ ਦਿਖਾ ਰਹੇ ਸੀ। ਤੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਸਰਾਂ ਵੀ ਬਣੀ ਹੋਈ ਹੈ, ਜੇ ਕੋਈ ਬਾਹਰੋਂ ਸੰਗਤਾਂ ਆਉਂਦੀਆਂ ਨੇ ਤੇ ਉਹਨਾਂ ਦੇ ਰਹਿਣ ਦੇ ਵਾਸਤੇ ਵੀ ਇੱਥੇ ਪ੍ਰਬੰਧ ਆ। ਤੇ ਇਹ ਸਾਹਮਣੇ ਤੋਂ ਜਿਹੜਾ ਤੁਸੀਂ ਦੇਖ ਰਹੇ ਹੋ ਬਹੁਤ ਖੂਬਸੂਰਤ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਤੇ ਇੱਥੇ ਲੰਗਰ ਦਾ ਵੀ ਪ੍ਰਬੰਧ ਹੁੰਦਾ ਹੈ ਜੇਕਰ ਕੋਈ ਸੰਗਤ ਬਾਹਰੋਂ ਆਉਂਦੀ ਆ। ਤੇ ਅਗਰ ਜੇਕਰ ਤੁਹਾਡਾ ਵੀ ਕਦੇ ਚੱਕਰ ਲੱਗੇ ਤਾਂ ਜ਼ਰੂਰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਜਾਇਆ ਜੀ ਅਲਵਰ ਦੇ ਵਿੱਚ। ਤੇ ਇੱਥੇ ਇੱਕ ਦੋ ਮਾਰਚ ਆ, ਉਦੋਂ ਇੱਥੇ ਬਹੁਤ ਵੱਡਾ ਜਿਹੜਾ ਸਮਾਗਮ ਵੀ ਹੁੰਦਾ ਹੈ ਸੰਤਾਂ ਦੀ ਯਾਦ ਦੇ ਵਿੱਚ। ਤੇ ਦੋਸਤੋ, ਸੰਤ ਮਸਕੀਨ ਸਿੰਘ ਜੀ ਜਦੋਂ ਸਮਾਏ ਸਨ ਤਾਂ ਉਹਨਾਂ ਦਾ ਜਿਹੜਾ ਅੰਤਮ ਸੰਸਕਾਰ ਸੀ ਉਹ ਇਸੇ ਜਗ੍ਹਾ ਤੇ ਹੋਇਆ ਸੀ ਤੇ ਉਸੇ ਜਗ੍ਹਾ ਤੇ ਜਿਹੜਾ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਇਹ ਤੁਸੀਂ ਅੰਦਰ ਤੋਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਦੇ ਤੱਕ ਸ਼ੇਅਰ ਜ਼ਰੂਰ ਕਰਿਆ ਜੇ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਨੂੰ ਪਤਾ ਲੱਗ ਸਕੇ ਕਿ ਅਲਵਰ ਦੇ ਵਿੱਚ ਜਿਹੜਾ ਸੰਤ ਮਸਕੀਨ ਸਿੰਘ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਆ ਉਹ ਕਿਹੜੀ ਜਗ੍ਹਾ ਤੇ ਬਣਿਆ ਹੋਇਆ ਹੈ। ਧੰਨਵਾਦ।